ਫਿਰੋਜ਼ਪੁਰ ਦੇ ਹੈ।
ਕਿਉਂ ਨਹੀਂ ਹੁੰਦਾ ਜੀ? ਐਮਐਲਏ ਲੋਕਾਂ ਨੇ ਕਾਹਦੇ ਲਈ ਬਣਾਏ ਨੇ? ਐਮਐਲਏ ਲੋਕਾਂ ਨੇ ਬਣਾਏ ਨੇ ਕਿ ਇਮੀਡੀਏਟ ਉਹਨਾਂ ਨੂੰ ਆਕਸੀਜਨ, ਜੇ ਕੋਈ ਬੰਦਾ ਮਰ ਰਿਹਾ ਹੈਗਾ ਜਾਂ ਜੋ ਬੰਦਾ ਹੈਗਾ, ਉਹਦਾ ਇਮੀਡੀਏਟ ਉਹ ਹੱਲ ਕਰਨ। ਤਾਂ ਐਮਐਲਏ ਦਾ ਫਰਜ਼ ਬਣਦਾ ਸੀਗਾ ਕਿ ਉਹ ਜਿਹੜਾ ਹੈਗਾ ਉਹਨਾਂ ਦੇ ਪਰਿਵਾਰਾਂ ਦੇ ਨਾਲ ਜਾ ਕੇ ਗੱਲ ਕਰਦੇ, ਐਸਐਸਪੀ ਨੂੰ ਮਿਲਦੇ, ਆਈਜੀ ਨੂੰ ਮਿਲਦੇ, ਡੀਜੀਪੀ ਉਹਨਾਂ ਦਾ ਹੈ, ਉਹਨਾਂ ਨੂੰ ਜਾ ਕੇ ਮਿਲ ਕੇ ਇਸ ਮਸਲੇ ਨੂੰ ਹੱਲ ਕਰਦੇ। ਲੇਕਿਨ ਤੁਹਾਡੇ ਸਾਹਮਣੇ ਤਿੰਨ ਨੌਜਵਾਨ ਬੱਚਿਆਂ ਦੀ ਮੌਤ ਹੋ ਜਾਣੀ ਕੋਈ ਛੋਟੀ ਗੱਲ ਹੈ ਇੱਕ ਪਰਿਵਾਰ 'ਚ?
ਸਰ, ਤੁਹਾਨੂੰ ਲੱਗਦਾ ਕਿ ਸਿਰਫ ਮੁਕੱਦਮਾ ਦਰਜ ਕਰਕੇ ਪੁਲਿਸ ਆਪਣਾ ਪੱਲਾ ਝਾੜਦੀ ਨਜ਼ਰ ਆ ਰਹੀ ਹੈ ਤੁਹਾਨੂੰ?
ਇਸ ਤਰ੍ਹਾਂ ਹੀ ਹੋਏਗਾ। ਜਦੋਂ ਦੇਖੋ, ਜਦੋਂ ਕੋਈ ਸਟੋਰੀ ਦਾ ਕਿਨਾਰਾ ਨਾ ਮਿਲੇਗਾ ਤਾਂ ਐਵੇਂ ਹੋਣਗੇ ਵੀ ਅਣਪਛਾਤੇ ਨੇ ਜੀ, ਇਹਨਾਂ ਨੂੰ ਇਹ ਕਰ ਲਓ ਜੀ, ਇਹ ਕਰ ਲਓ ਜੀ, ਤੇ ਚਲੋ ਆਪਦਾ ਪਲੜਾ ਝਾੜ ਝਾੜ ਦਿਓ। ਲੇਕਿਨ ਇਹਦੀ ਜ਼ਿੰਮੇਵਾਰ ਤਾਂ ਸਰਕਾਰ ਹੈ।
ਸਰ, ਸਰਕਾਰ ਤੇ ਜਿਹੜੀ ਹੈਗੀ ਉਹ ਪੂਰੇ ਪੰਜਾਬ ਦਾ ਇਹੀ ਹਾਲ ਹੈ।
ਹਾਂਜੀ।
ਪਰ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਇਸ ਦੇ ਉੱਪਰ ਕੋਈ ਥੋੜੀ ਬਹੁਤੀ ਨਕੇਲ ਕਸੇਗੀ?
ਦੇਖੋ, ਨਕੇਲ ਤਾਂ ਲੋਕਾਂ ਨੇ ਪਾਉਣੀ ਹੈ। ਨਕੇਲ ਜਿਹੜੀ ਹੈ ਆਉਣ ਵਾਲੇ ਹੁਣ ਦੇਖੋ 2 ਸਾਲ ਦੀ ਬਾਕੀ ਵਕਫਾ ਰਹਿ ਗਿਆ, ਤੇ ਜੇ ਇਸ ਤਰ੍ਹਾਂ ਦਾ ਹੀ ਲਾਅ ਐਂਡ ਆਰਡਰ ਚੱਲਦਾ ਰਿਹਾ ਤੇ ਇਹ ਸਰਕਾਰ ਜਿਹੜੀ ਹੈ, ਇਹ ਪੰਜਾਬ ਦਾ ਸਰਵਨਾਸ਼ ਤਾਂ ਹੋ ਗਿਆ ਤੇ ਹੁਣ ਬਿਲਕੁਲ ਹੀ ਮਿੱਟੀ 'ਚ ਮਿਲਾਉਣ ਵਾਲੀ ਗੱਲ ਹੈ, ਚਾਹੇ ਇਕਨੋਮੀ ਹੈ ਪੰਜਾਬ ਦੀ, ਚਾਹੇ ਲਾਅ ਐਂਡ ਆਰਡਰ ਹੈ, ਚਾਹੇ ਡਰੱਗਸ ਨੇ। ਅੱਜ ਤੁਸੀਂ ਦੇਖੋ, 14 ਦਿਨ ਲਗਾਤਾਰ ਮੰਨਣਾ ਜੀ, 14 ਬੱਚੇ ਡੇਲੀ ਇੱਕ ਬੱਚਾ ਮਰਦਾ ਰਿਹਾ ਹੈਗਾ ਡਰੱਗ ਦੇ ਨਾਲ। ਇਹ ਗੱਲ ਸਹੀ ਹੈ? ਜੇ ਮੈਂ ਗਲਤ ਕਹਾਂ ਦੱਸੋ।
ਜੇ ਸਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਪਰਿਵਾਰ ਲਈ ਤੁਸੀਂ ਕੀ ਕਰੋਗੇ?
ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਅਸੀਂ ਉਹਨਾਂ ਦੀ ਮਦਦ ਕਰਾਂਗੇ, ਅਸੀਂ ਉਹਨਾਂ ਦੀ ਸੀਬੀਆਈ ਤੋਂ ਇਨਕੁਆਇਰੀ ਕਰਾਵਾਂਗੇ, ਜੋ ਵੀ ਹੋਏਗਾ ਅਸੀਂ ਕਰਾਂਗੇ, ਜੋ ਵੱਧ ਤੋਂ ਵੱਧ ਹੋਏਗਾ।
भाजपा लगातार पंजाब में राष्ट्रपति शासन लगाने की मांग करती रही है। क्या आपको नहीं लगता राष्ट्रपति शासन लगना चाहिए?
मैं तो कहता हूँ इमीडिएट एक आज ही लगना चाहिए, इसी वक्त लगना चाहिए, क्योंकि ये राज को संभालने में नाकाम हुए हैं और ऐसे ही लोग, हमारे नौजवान बच्चे मरते रहेंगे, लोगों की लूट मार होती रहेगी, ज्वेलरी की दुकानें लूटी जा रही हैं, कपड़े की दुकानें लूटी जा रही हैं, पंप लूटे जा रहे हैं, तो ये तो कोई राज नहीं है।
मुख्यमंत्री भगवंत सिंह मान कहते हैं कानून व्यवस्था को बिगड़ने नहीं देंगे।
ये तो बिगड़ी पड़ी है, उनके कहने से क्या होता है? वो तो ये भी कहते थे मैं 13 सीटें जीतूंगा।
ਰਾਣਾ ਜੀ, ਲੁੱਟਾਂ ਖੋਹਾਂ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਦਹਿਸ਼ਤਗਰਦੀ, ਗੁੰਡਾਗਰਦੀ ਬਹੁਤ ਆਪਾ ਤੇ 24 ਘੰਟੇ ਬੀਤ ਚੁੱਕੇ ਆ ਇਹ ਘਟਨਾ ਹੋਈ ਨੂੰ, ਕੱਲ ਵਾਲੀ ਨੂੰ ਵੀ। ਹਜੇ ਤੱਕ ਪੁਲਿਸ ਦੇ ਹੱਥ ਕੋਈ ਸੁਰਾਗ ਨਹੀਂ ਲੱਗਿਆ। ਅਣਪਛਾਤਿਆਂ ਦੇ ਵੀ ਪਰਚਾ ਦੇਤਾ, ਬਾਈ ਨੇਮ ਵੀ ਪਰਚਾ ਦੇਤਾ, ਯਾਨੀ ਕਿ ਉਹ ਬੰਦੇ ਮਾਰ ਕੇ ਫਿਰੋਜ਼ਪੁਰ ਚੋਂ ਆਸਾਨੀ ਨਾਲ ਇੱਥੋਂ ਬਾਹਰ ਨਿਕਲ ਕੇ ਹੋ ਸਕਦੇ ਆ।
53 ਖੋਲ ਬਰਾਮਦ ਹੋਏ ਆ ਪੁਲਿਸ ਨੂੰ, 26 ਗੱਡੀ 'ਚ ਗੋਲੀਆਂ ਵੱਜੀਆਂ, 10 ਜਿਹੜੇ ਨਹੀਂ ਚੱਲੇ ਉਹ ਆ। ਉਸ ਤੋਂ ਬਾਅਦ ਉਹਨਾਂ ਨੇ ਬੜਕਾਂ ਮਾਰੀਆਂ, ਗਲੀਆਂ 'ਚ ਗੋਲੀਆਂ ਚਲਾਈਆਂ ਔਰ ਨਾਲ ਨਾਲ ਨਾਕੇ ਆ ਸਾਡੇ।
ਤੇ ਫਿਰ ਪੁਲਿਸ ਸੁੱਤੀ ਪਈ ਸੀ ਉਦੋਂ?
ਮਤਲਬ 60 70 ਦੇ ਕਰੀਬ ਫਾਇਰ
ਸਰਕਾਰ ਸੁੱਤੀ ਪਈ ਸੀਗੀ। ਇਹ ਰਿਪੋਰਟ ਜਿਹੜੀ ਹੈ, ਇਹ ਡੀਜੀਪੀ ਕੋਲ ਵੀ ਹੋਣੀ ਚਾਹੀਦੀ ਹੈ ਇਹ ਰਿਪੋਰਟ, ਕਿਉਂਕਿ ਮੁੱਖ ਮੰਤਰੀ ਜੀ ਹੋਮ ਮਿਨਿਸਟਰ ਵੀ ਨੇ।
ਤੇ ਮੈਂ ਤਾਂ ਕਹਿ ਰਿਹਾ ਵੀ ਉਹਨਾਂ ਨੂੰ ਆਪਣੇ ਕੰਨ ਖੋਲ੍ਹਣੇ ਚਾਹੀਦੇ ਨੇ, ਬਜਾਏ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ। ਉਹਨਾਂ ਨੂੰ ਪੰਜਾਬ ਨੂੰ ਸੰਭਾਲਣਾ ਜ਼ਰੂਰੀ ਹੈ। ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਵਰਡਿਕਟ ਦਿੱਤਾ, ਉਹਨਾਂ ਤੇ ਇੱਕ ਇਤਬਾਰ ਕੀਤਾ।
ਰਾਣਾ ਸਾਹਿਬ, ਖੁਸ਼ਖਬਰੀ ਕਦੋਂ ਆ ਰਹੀ ਹੈ ਬੀਜੇਪੀ ਵੱਲੋਂ?
ਲੋਕ ਬੀਜੇਪੀ ਦੀ ਖੁਸ਼ ਨਹੀਂ, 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 ਦੇਖੋ, ਬੀਜੇਪੀ ਦੀ ਇਹ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਇਲੈਕਸ਼ਨ 'ਚ ਲੜਨ ਦਾ ਮੌਕਾ ਦਿੱਤਾ ਔਰ ਸਾਰੇ ਇਲਾਕੇ ਦਾ, ਸਾਰੀ ਪਾਰਲੀਮੈਂਟ ਦੇ ਲੋਕਾਂ ਇੰਨੀ ਵੋਟ ਮਿਲੀ ਹੈ।
ਲੈ ਕੇ ਆ ਰਹੇ ਨੇ। ਵੈਸੇ ਤਾਂ ਹੈਰਾਨ ਹੋ ਗਏ ਲੋਕ ਵੀ ਇੰਨੀ ਵੋਟ ਲੱਗੇ, ਇਹ ਵੱਡੀ ਗੱਲ ਸੀ।
ਔਰ ਦੇਖੋ, 10,000 ਵੋਟ ਤੇ ਹਾਰਨਾ ਕੋਈ ਹਾਰ ਨਹੀਂ ਹੈਗੀ। ਅਸੀਂ ਪੂਰਾ ਮੁਕਾਬਲਾ ਕੀਤਾ ਔਰ ਦੇਖੋ, ਜਿਸ ਢੰਗ ਦੇ ਨਾਲ ਮੇਰੇ ਕੋਲ ਥੋੜਾ ਸਮਾਂ ਸੀਗਾ, ਅਸੀਂ ਉਸ ਢੰਗ ਦੇ ਨਾਲ ਬਹੁਤ ਵਧੀਆ ਇਲੈਕਸ਼ਨ ਲੜੇ। ਲੋਕਾਂ ਨੇ ਮੈਨੂੰ ਬਹੁਤ ਸਮਰਥਨ ਦਿੱਤਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਵੰਦਨਾ ਜੀ ਨੇ ਤਾਂ ਉੱਥੋਂ ਮੇਰੇ ਕੋਲ 20,000 ਦੀ ਲੀਡ ਬੱਲੂਆਣੇ ਚੋਂ ਮਿਲੀ, ਅਬੋਹਰ ਚੋਂ ਮਿਲੀ ਹੈ 30, 32, 32,000, 35,000 ਦੀ ਮਿਲੀ। ਲੇਕਿਨ ਕੁਝ ਐਸੇ ਹਾਲਾਤ ਹੋ ਗਏ ਵਿੱਚ ਮੇਰੇ ਭਾਈ ਸਾਹਿਬ ਦੀ ਡੈਥ ਹੋ ਗਈ, ਤਾਂ ਇਸ ਕਰਕੇ 10,000 ਦਾ ਵੋਟ ਦਾ ਜਿਹੜਾ ਹੋ ਗਿਆ। ਲੇਕਿਨ ਮੈਂ ਸੋਚਦਾ ਕਿ ਇਹ ਜਿਹੜਾ ਹਾਦਸਾ ਹੋਇਆ, ਇਹ ਸਾਡੇ ਸਾਰਿਆਂ ਵਾਸਤੇ ਬੜਾ ਮਾੜਾ ਹਾਦਸਾ ਸੀ। ਔਰ ਅੱਜ ਅਸੀਂ 5 ਸਾਲ ਉਸ ਬੰਦੇ ਦੇ ਕੋਲ ਮੈਂਬਰਸ਼ਿਪ ਚਲੀ ਗਈ ਹੈ ਜਿਹਨੇ ਪਹਿਲਾਂ ਵੀ ਇਸ ਇਲਾਕੇ ਦਾ ਸਤਿਆਨਾਸ਼ ਕੀਤਾ ਤੇ ਜਿਹੜਾ ਹੁਣ ਵੀ ਕਰ ਦੇਗਾ। ਉਹ ਸ਼ੇਰ ਸਿੰਘ ਘੁਬਾਇਆ, ਤੁਹਾਨੂੰ ਪਤਾ, ਉਹਨੇ ਪਹਿਲਾਂ ਕੁਝ ਨਹੀਂ ਕੀਤਾ, 10 ਸਾਲ ਉਹ ਐਮਪੀ ਰਿਹਾ ਤੇ ਹੁਣ ਕੀ ਕਰਨਾ ਜੀ? ਉਹਨੇ ਕਦੀ ਫਿਰੋਜ਼ਪੁਰ ਚੱਕਰ ਹੀ ਨਹੀਂ ਮਾਰਨਾ, ਨਾ ਹੀ ਉਹ ਆਇਆ, ਪਹਿਲਾਂ ਕਦੀ ਆਇਆ, ਨਾ ਹੀ ਕਦੀ ਹੁਣ ਆਇਆ।
ਰਾਣਾ ਜੀ, ਮੈਂਬਰਸ਼ਿਪ ਰਜਿਸਟ੍ਰੇਸ਼ਨ ਦੀ ਤੁਸੀਂ ਅੱਜ ਮੀਟਿੰਗ ਕੀਤੀ ਆ, ਕੀ ਲੱਗਦਾ ਕਿ ਲੋਕ ਅੱਕ ਚੁੱਕੇ ਨੇ ਆਮ ਆਦਮੀ ਪਾਰਟੀ ਤੋਂ, ਥੱਕ ਚੁੱਕੇ ਨੇ ਕਿ ਅੱਜ ਬੀਜੇਪੀ ਨੂੰ ਲੋਕ ਨਾਲ ਤੁਰਨਗੇ ਜਾਂ ਜ਼ਰੂਰਤ ਆ ਲੋਕਾਂ ਨੂੰ ਬੀਜੇਪੀ ਦੀ?
ਬਿਲਕੁਲ, ਦੇਖੋ, ਅੱਜ ਲੋਕਾਂ ਦਾ ਵਿਸ਼ਵਾਸ ਖਤਮ ਹੋ ਚੁੱਕਾ ਹੈ ਆਮ ਆਦਮੀ ਪਾਰਟੀ, ਕਾਂਗਰਸ ਤੋਂ ਤੇ ਅਕਾਲੀ ਦਲ ਤੋਂ ਵਿਸ਼ਵਾਸ ਖਤਮ ਹੋ ਚੁੱਕਾ। ਤੁਸੀਂ ਰਿਜ਼ਲਟਸ ਦੇਖੋ, ਅੱਜ ਲੋਕਾਂ ਨੂੰ ਜੇ ਕੋਈ ਉਮੀਦ ਦੀ ਕਿਰਨ ਨਜ਼ਰ ਆ ਰਹੀ ਹੈ, ਭਾਰਤੀ ਜਨਤਾ ਪਾਰਟੀ ਤੋਂ ਆ ਰਹੀ ਹੈ। ਔਰ ਅਸੀਂ ਉਹ ਜਿਹੜੀ ਉਹਨਾਂ ਦੀ ਉਮੀਦ ਹੈ, ਅਸੀਂ ਉਹਨਾਂ ਤੇ ਖਰੇ ਉਤਰਾਂਗੇ। ਸਾਨੂੰ ਮੌਕਾ ਮਿਲਣਾ ਚਾਹੀਦਾ, ਸਾਨੂੰ ਮੌਕਾ ਮਿਲੇਗਾ ਤੇ ਅਸੀਂ ਇਸ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦੇ ਹਾਂ ਕਿ ਲਾਅ ਐਂਡ ਆਰਡਰ, ਡਰੱਗਸ ਔਰ ਪੰਜਾਬ ਦੀ ਇਕਨੋਮੀ, ਪੰਜਾਬ ਦੀ ਕਿਸਾਨੀ ਤੇ ਜਵਾਨੀ, ਇਹ ਅਹਿਲ ਨੰਬਰ ਤੇ ਔਰ ਪਹਿਲ ਨੰਬਰ ਤੇ ਇਹਨਾਂ ਨੂੰ ਅਸੀਂ ਇਸ ਨੂੰ ਤਰਜੀਹ
ਰਾਣਾ ਜੀ, ਪੰਜਾਬ ਦੇ ਮੌਜੂਦਾ ਮਾਹੌਲ ਨੂੰ ਵੇਖ ਕੇ ਅਕਾਲੀ ਦਲ ਤੇ ਕਾਂਗਰਸ ਵੱਲੋਂ ਕੋਈ ਬਿਆਨ ਨਹੀਂ ਆ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਤਾਂ ਰਲੀ ਹੋਈ ਹੈ। ਹੁਣ ਹਰਿਆਣੇ 'ਚ ਗੱਠਜੋੜ ਕਰੀ ਜਾਂਦੇ ਨੇ, ਦਿੱਲੀ 'ਚ ਗੱਠਜੋੜ ਕੀਤਾ ਇਹਨਾਂ ਨੇ। ਪੰਜਾਬ 'ਚ ਤਾਂ ਇੱਕ ਵਿਖਾਵਾ ਹੀ ਸੀ, ਅੰਦਰੋਂ ਤਾਂ ਰਲੇ ਹੋਏ ਨੇ।
ਅਕਾਲੀ ਦਲ ਵਾਸਤੇ ਤੁਸੀਂ ਕੀ ਕਹੋਗੇ?
ਤੇ ਅਕਾਲੀ ਦਲ ਤਾਂ ਫਿਰ ਦੇਖੋ, ਅਕਾਲੀ ਦਲ ਤਾਂ ਲੋਕਾਂ ਨੇ ਟੋਟਲ ਰਿਜੈਕਟ ਕਰਤਾ। ਅਕਾਲੀ ਦਲ ਤਾਂ ਲੋਕਾਂ ਨੇ, ਤੁਸੀਂ ਦੇਖੋ, ਅਕਾਲੀ ਦਲ ਦਾ ਜਿਹੜੀਆਂ ਅਕਾਲੀ ਸੀਟਾਂ ਮੰਗਦੇ ਨੇ, ਕਹਿੰਦੇ ਸੀ ਜੀ ਫਰੀਦਕੋਟ ਹਮਾਰੀ ਸੀਟ ਹੈ, ਖਡੂਰ ਸਾਹਿਬ ਹਮਾਰੀ ਸੀਟ ਹੈ, ਸੰਗਰੂਰ ਹਮਾਰੀ ਸੀਟ ਹੈ, ਕਿੱਥੇ ਗਈਆਂ?
ਕਿੱਥੇ ਗਈ? ਤੇ ਉਧਰੋਂ ਆਮ ਆਦਮੀ ਪਾਰਟੀ 13 ਹੀ ਸੀਟਾਂ ਲੈ ਕੇ ਜਾਵਾਂਗੇ ਜੀ, ਇਦੋਂ ਘੱਟ ਤਾਂ ਅਸੀਂ ਕੰਪਰੋਮਾਈਜ਼ ਹੀ ਨਹੀਂ ਕਰਦੇ। ਜੇਬ 'ਚ ਪਹਿਲਾਂ ਹੀ ਪਾਈ ਬੈਠੇ ਸੀ 13 ਗਿਣ
ਹੁਣ ਜਿਵੇਂ ਅਕਾਲੀ ਦਲ ਤੇ ਕਾਂਗਰਸ ਦੀ ਹੋਂਦ ਪੰਜਾਬ 'ਚ ਖਤਮ ਹੋ ਰਹੀ ਹੈ, ਲੋਕੀ ਝਾੜੂ ਵਾਲਿਆਂ ਨੂੰ ਵੀ ਲਾਈਕ ਨਹੀਂ ਕਰ ਰਹੇ, ਤੇ ਆਉਣ ਵਾਲਾ ਟਾਈਮ ਬੀਜੇਪੀ ਦਾ ਹੀ ਹੈ।
101%, ਬਲੀਵ you ਮੀ। ਆਪਾਂ ਇੱਥੇ ਬੈਠ ਕੇ ਹਰ ਚੌਥੇ, ਪੰਜਵੇਂ, 10ਵੇਂ ਦਿਨ, 15ਵੇਂ ਦਿਨ ਕਿਤੇ ਨਾ ਕਿਤੇ ਮੇਲ ਹੋ ਜਾਂਦਾ। ਤੁਸੀਂ ਆਉਣ ਵਾਲੇ 6 ਮਹੀਨਿਆਂ 'ਚ ਦੇਖਣਾ ਕਿੰਨਾ ਰੰਗ ਪਲਟਦਾ। ਔਰ ਹਰ ਹਾਲਤ 'ਚ ਬੀਜੇਪੀ ਆਉਣ ਵਾਲੇ 2027 ਦੀ ਚੋਣ ਦੇ ਵਿੱਚ ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਖੜੀ ਹੋਏਗੀ ਔਰ ਸਰਕਾਰ ਬਣਾਏਗੀ। ਦੇਖੋ, ਮੈਂ ਉਹਨਾਂ ਗੱਲਾਂ 'ਚ, ਪਰਸਨਲ ਗੱਲਾਂ 'ਚ ਨਹੀਂ ਪੈਂਦਾ। ਮੈਂ ਪਹਿਲਾਂ ਹੈਗਾ ਲੋਕਾਂ ਦੇ ਹਿੱਤ ਦੀ ਗੱਲ ਕਰਦਾ। ਮੈਨੂੰ ਇੱਥੇ ਸਭ ਤੋਂ ਵੱਡਾ ਅਫਸੋਸ ਹੈ ਕਿ ਉਹਨਾਂ ਲੋਕਾਂ ਵਾਸਤੇ ਕੱਖ ਨਹੀਂ ਕੀਤਾ, ਫਿਰੋਜ਼ਪੁਰ ਸ਼ਹਿਰ ਵਾਸਤੇ ਕੁਝ ਨਹੀਂ ਕੀਤਾ, ਸਗੋਂ ਸਤਿਆਨਾਸ਼ ਹੀ ਸਰਵ ਨਾਸ਼ ਕਰ ਦਿੱਤਾ ਉਸ ਬੰਦੇ ਨੇ। ਤੁਸੀਂ ਦੱਸੋ, ਅੱਜ 3 ਸਾਲ ਹੋ ਗਏ, ਉਹਦੀ ਕੋਈ ਇੱਕ ਮਿੰਟ ਦੀ ਵੀ, 1 ਰੁਪਏ ਦੀ ਵੀ ਕੋਈ ਕੰਟਰੀਬਿਊਸ਼ਨ ਹੈ ਕਿ ਜਿਹਦੇ ਚ ਫਿਰੋਜ਼ਪੁਰ ਇਹ ਗੱਲ ਕਰੇ ਜੀ ਕਿ ਇਹ ਫਿਰੋਜ਼ਪੁਰ ਦੇ ਵਾਸਤੇ ਇਸ ਵਿਧਾਇਕ ਨੇ ਕੀਤਾ? ਉਹ ਤਾਂ ਆਪਦੇ ਚ ਮਸਤ ਨੇ। ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕਿਸੇ ਪੰਜਾਬ ਦੇ ਕਿਸੇ ਵੀ ਹਿੱਸੇ, ਕਿਸੇ ਵੀ ਸੁਸਾਇਟੀ, ਕਿਸੇ ਦੀ ਕੌਮ ਦੇ ਨਾਲ ਕੋਈ ਕੰਸਰਨ, ਉਹਨਾਂ ਨੇ ਤਾਂ ਆਪਦਾ ਰੋਟੀਆਂ ਸੇਕਣੀਆਂ।